ਖਾਸ ਤੌਰ ਤੇ ਕਾਂਗਰਸ ਭਵਨ ਦੇ ਵਿੱਚ Ravneet Bittu ਹੋਰਾਂ ਦੇ ਦਾਦਾ ਜੀ ਦਾ, ਬੇਅੰਤ ਸਿੰਘ ਹੋਰਾਂ ਦਾ ਬੁੱਤ ਲੱਗਿਆ ਹੋਇਆ ਸਟੈਚੂ, ਕਿ ਉਹ ਸਟੈਚੂ BJP ਭਵਨ ਦੇ ਵਿੱਚ ਵੀ ਲੱਗੇਗਾ?
ਬਿੱਟੂ ਨੂੰ ਕੋਈ ਜਿੰਨਾ ਇੱਥੇ ਬੋਲਦਾ ਹੁੰਦਾ ਸੀ ਨਾ, ਉੱਥੇ ਆਵਾਜ਼ ਤਾਂ ਕੱਢ ਕੇ ਵਿਖਾ ਦੀ।
ਕਾਂਗਰਸ ਭਵਨ ਦੇ ਵਿੱਚ ਬੁੱਤ ਲੱਗਿਆ ਹੋਇਆ ਬੇਅੰਤ ਸਿੰਘ ਹੋਰਾਂ ਦਾ, ਤੁਹਾਨੂੰ ਕੀ ਲੱਗਦਾ ਕਿ ਹੁਣ BJP ਦੇ ਵਿੱਚ ਗਏ ਨੇ ਕਿ ਇੱਥੇ ਚੰਡੀਗੜ੍ਹ BJP ਆਫਿਸ ਲੱਗ ਸਕਦਾ, ਬੁੱਤ ਲਵਾ ਸਕਦੇ ਨੇ, ਜਾਂ ਫਿਰ ਜਿਹੜਾ ਇੱਥੇ ਵੀ ਲੱਗਿਆ ਉਹ ਵੀ ਕਾਂਗਰਸ ਸੋਚ ਲੇ ਕਿ ਇਹਨੂੰ ਵੀ ਰਿਮੂਵ ਕੀਤਾ ਜਾਵੇ?
ਜਿੰਨਾ ਇੱਥੇ ਪਾਰਟੀ 'ਚ ਤੁਸੀਂ ਬੋਲਦੇ ਸੀ, ਕਦੀ ਪੀਸੀਸੀ ਪ੍ਰਧਾਨ ਨੂੰ ਬੋਲਤਾ, ਕਦੀ ਮੁੱਖ ਮੰਤਰੀ ਨੂੰ ਬੋਲਤਾ, ਕਦੀ ਕਿਸੇ ਨੂੰ ਬੋਲਤਾ, ਉੱਥੇ ਕਾ ਇੱਕ ਸ਼ਬਦ ਤਾਂ ਕੱਢ ਕੇ ਵਿਖਾ ਦੀ। ਉਸ ਪਾਰਟੀ ਦੇ ਵਿੱਚ ਤਾਂ ਡਿਕਟੇਟਰਸ਼ਿਪ ਆ ਪੂਰੀ, ਉੱਥੇ ਦਾ ਕੋਈ ਲੀਡਰ ਲੈ ਜਾਖੜ ਸਾਹਿਬ ਤੋਂ ਪੁੱਛ ਲਓ, ਜੇ ਕਿਸੇ ਦੇ ਉਲਟ ਬੋਲ ਕੇ ਵਿਖਾ ਦੇਣ। ਹੁਣ ਪਤਾ ਚੱਲੂਗਾ Ravneet Singh Bittu ਨੂੰ ਤੁਸੀਂ ਬੁੱਤ ਲਵਾਉਣ ਦੀਆਂ ਗੱਲਾਂ ਕਰਦੇ ਹੋ, ਜੇ ਮੂੰਹ ਚੋਂ ਜ਼ਬਾਨ ਵੀ ਨਿਕਲ ਜੇ ਉੱਥੇ ਜਾ ਕੇ ਤਾਂ ਕਹਿ ਦਿਓ।
ਕੀ ਡਿਮਾਂਡ ਕਰੋਗੇ ਕਿ ਬੁੱਤ ਲੱਗਣਾ ਚਾਹੀਦਾ ਉਹਨਾਂ ਦਾ ਉੱਥੇ BJP ਦੇ ਵਿੱਚ ਦਫ਼ਤਰ ਦੇ ਵਿੱਚ, ਕਿ ਜਿਸ ਤਰੀਕੇ ਨਾਲ ਕਾਂਗਰਸ ਨੇ ਲਵਾਇਆ ਇੱਥੇ ਲੱਗਿਆ ਹੋਇਆ ਸੀਗਾ ਕਿ ਉੱਥੇ ਵੀ ਲੱਗੇ?
ਮੈਂ ਕਿਉਂ ਡਿਮਾਂਡ ਕਰੂੰਗਾ? ਇਹ ਇਹ ਜਿਹੜੀ ਇੱਕ ਧਾਰਨਾ ਵਾ ਨਾ ਵੀ ਪਤਾ ਨਹੀਂ ਮੈਂ ਮੁੱਖ ਮੰਤਰੀ ਬਣ ਜਾਣਾ ਉੱਥੇ ਜਾ ਕੇ, ਜਿਹਦੀ ਸੋਚ ਆ ਨਾ ਉਹਨੇ ਆਪੋਜੀਸ਼ਨ 'ਚ ਰਹਿ ਕੇ ਵੀ ਕੰਮ ਕਰਵਾ ਜਾਣੇ। ਠੀਕ ਆ, ਲੋਕਾਂ ਦੇ ਵਿੱਚ ਇੱਥੇ ਬੋਲਣ ਦੀ ਜ਼ਿਆਦਾ ਜਿਹੜੀ ਆਜ਼ਾਦੀ ਮਿਲੀ ਹੋਈ ਆ, ਉਸ ਪਾਰਟੀ ਦੇ ਵਿੱਚ ਤਾਂ ਤੁਸੀਂ ਖਾਣਾ ਕੀ ਆ, ਪਾਣਾ ਕੀ ਆ, ਬੋਲਣਾ ਕੀ ਆ, ਉਹ ਵੀ ਉੱਪਰੋਂ ਮੋਦੀ ਸਾਹਿਬ ਦੇ ਡਾਇਰੈਕਸ਼ਨ ਦੇ ਹਿਸਾਬ ਨਾਲ ਹੀ ਆਉਂਦਾ ਵਾ। ਤੇ ਅਗਰ ਇਹਨਾਂ ਨੂੰ ਲੱਗਦਾ, ਉਹਨੂੰ ਲੱਗਦਾ ਵੀ ਸਰਕਾਰ ਬਣ ਜਾਣੀ ਆ ਇੱਥੇ, ਜਾਂ ਪਤਾ ਨਹੀਂ ਮੈਨੂੰ ਤਾਕਤ ਮਿਲ ਜਾਣੀ ਔਰ ਮੈਂ ਪਤਾ ਨਹੀਂ ਪੰਜਾਬ ਦੇ ਵਿੱਚ ਕੀ ਇਹੋ ਜਿਹਾ ਕਰ ਦੇਣਾ ਵਾ, ਮਤਲਬ ਐਡੇ ਅਨਸਟੇਬਲ ਮਾਈਂਡ ਹੈਗੇ ਆ ਇਹ। ਇਹਨੂੰ ਇਹੋ ਹੀ ਨਹੀਂ ਪਤਾ ਚੱਲਦਾ ਪਿਆ ਵੀ ਮੈਂ ਕਿਹੜੀ ਪਾਰਟੀ ਜਾਣਾ, ਕਿਹੜੀ 'ਚ ਰਹਿਣਾ। ਔਰ ਲੋਕਾਂ ਨੂੰ ਵੀ ਹੁਣ ਸੋਚਣਾ ਪਊਗਾ, ਲੋਕ ਸੋਚਣ ਵੀ ਕੀ ਯਾਰ ਅਸੀਂ ਇਹੋ ਜਿਹੇ ਬੰਦਿਆਂ ਨੂੰ ਹੀ ਅੱਗੇ ਲਈ ਜਾਣਾ ਬਾਰ-ਬਾਰ।
ਪਾਰਟੀ ਕਹਿੰਦੇ ਲੀਡਰਾਂ ਦੀ ਮਾਂ ਹੁੰਦੀ ਹੈ, ਤਾਂ ਮਾਂ ਤੋਂ ਕਈ ਵਾਰ ਬੱਚੇ ਖਫਾ ਵੀ ਹੋ ਜਾਂਦੇ ਨੇ, ਅਨਾਥ ਆਸ਼ਰਮ ਛੱਡ ਆਉਂਦੇ ਨੇ, ਪਰ ਕਈ ਵਾਰ ਅਜਿਹੇ ਲੀਡਰ ਹੁੰਦੇ ਨੇ ਮਾਂ ਤੋਂ ਖਫਾ ਹੋ ਕੇ ਦੂਰ ਚੱਲ ਜਾਂਦੇ ਨੇ, ਪਰ ਮਾਂ ਦੀ ਬੁਰਾਈ ਵੀ ਕਰਨੀ ਸ਼ੁਰੂ ਕਰ ਦਿੰਦੇ ਨੇ। ਤੁਸੀਂ ਸਮਝ ਗਏ ਹੋ ਕਿ ਮੈਂ ਕਿਸ ਦੀ ਗੱਲ ਕਰ ਰਿਹਾ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਵਿੱਚ ਫੇਰ ਬਦਲ ਹੋਇਆ, ਕੋਈ ਕਾਂਗਰਸ ਪਾਰਟੀ ਨੂੰ ਛੱਡ ਗਿਆ, ਕੋਈ ਆਮ ਆਦਮੀ ਪਾਰਟੀ ਨੂੰ ਛੱਡ ਗਿਆ, ਕੋਈ BJP ਨੂੰ ਛੱਡ ਗਿਆ, ਇਸ ਤਰੀਕੇ ਦਾ ਜਿਹੜਾ ਰਿਵਾਜ ਚੱਲਿਆ ਹੋਇਆ, Ravneet Bittu ਹੋਰੀ ਵੀ ਇਸ ਦੇ ਵਿੱਚ ਆਉਂਦੇ ਨੇ। ਅਸੀਂ ਉਸ ਦੇ ਉੱਤੇ ਗੱਲਬਾਤ ਕਰਾਂਗੇ। ਇੱਕ ਖਾਸ ਤੌਰ ਤੇ ਕਾਂਗਰਸ ਭਵਨ ਦੇ ਵਿੱਚ Ravneet Bittu ਹੋਰਾਂ ਦੇ ਦਾਦਾ ਜੀ ਦਾ, ਬੇਅੰਤ ਸਿੰਘ ਹੋਰਾਂ ਦਾ ਬੁੱਤ ਲੱਗਿਆ ਹੋਇਆ ਸਟੈਚੂ, ਕਿ ਉਹ ਸਟੈਚੂ BJP ਭਵਨ ਦੇ ਵਿੱਚ ਵੀ ਲੱਗੇਗਾ, ਕਿ ਉਹ ਭਾਵੇਂ ਉਹ ਪੰਜਾਬ ਦਾ ਹੈ, ਭਾਵੇਂ ਉਹ ਦਿੱਲੀ ਦੇ ਵਿੱਚ ਹੈ। ਬਹੁਤ ਸਾਰੀਆਂ ਗੱਲਾਂ ਨੇ, ਚਰਚਾਵਾਂ ਕਰਾਂਗੇ। ਸਾਡੇ ਨਾਲ BarinderDhillon ਨੇ। ਢਿੱਲੋਂ ਸਾਹਿਬ, ਪਹਿਲਾਂ ਤਾਂ ਕਿਵੇਂ ਦੇਖਦੇ ਹੋ, ਕਹਿੰਦੇ ਪਾਰਟੀ ਮਾਂ ਹੁੰਦੀ ਹੈ ਤੇ ਮਿੰਟ ਲੱਗਦਾ ਮਾਂ ਨੂੰ ਅਲਵਿਦਾ ਕਹਿੰਦੇ, ਪਾਰਟੀ ਨੂੰ ਛੱਡ ਕੇ ਫਿਰ ਚੱਲ ਜਾਂਦੇ ਨੇ।
ਭਾਈ ਇਹ ਤਾਂ ਅੱਜ ਕੱਲ੍ਹ ਦੀ ਇੱਕ ਰਵਾਇਤ ਹੀ ਬਣ ਗਈ ਆ। ਸੋ ਇਹ ਜਿਹੜੀਆਂ ਗੱਲਾਂ ਵਾ ਨਾ, ਇਹ ਗੱਲਾਂ ਹੀ ਰਹਿ ਗਈਆਂ ਵੀ ਪਾਰਟੀ ਮਾਂ ਵਾ ਜਾਂ ਪਾਰਟੀ ਪਿਓ ਆ ਜਾਂ ਪਾਰਟੀ ਕੀ ਆ, ਕਿਉਂਕਿ ਜੋ ਹਾਲਾਤ ਬਣੇ ਪਏ ਆ ਮਾਂ ਪਿਓ ਨਾਲ ਕੋਈ ਐ ਨਹੀਂ ਕਰਦਾ।
ਹੂੰ ਹੂੰ
ਸੋ ਇਹ ਤਾਂ ਗੱਲਾਂ ਸਿਰਫ ਗੱਲਾਂ ਬਣ ਕੇ ਰਹਿ ਗਈਆਂ, ਤਾਂ ਕਹਾਵਤਾਂ ਰਹੀਆਂ ਨਹੀਂ ਆ।
ਬਿਲਕੁਲ।
ਔਰ ਰਹੀ ਗੱਲ ਤੁਸੀਂ ਜਿੰਨਾ ਜਿੰਨਾ ਦੇ ਨਾਮ ਲੈ ਰਹੇ ਹੋ, ਇੱਕ ਕਿਉਂ ਬੜੇ ਜਿਸ ਤਰੀਕੇ ਦਾ ਬੀਜੇਪੀ ਨੇ ਈਡੀ, ਸੀਬੀਆਈ ਇਹ ਸਭ ਕੁਝ ਛੱਡ ਰਹੀ ਆ, ਜਿਸ ਤਰੀਕੇ ਨਾਲ ਸਰਕਾਰਾਂ ਤੋੜ ਰਹੀ ਆ ਪੰਜਾਬ 'ਚ ਆਪਣੇ, ਹੁਣ ਇਹ ਤਾਂ ਹਾਲੇ ਵੜੇ ਨਹੀਂ ਆ, ਜਦੋਂ ਇਹਨਾਂ ਨੇ ਹਾਲੇ ਹੋਰ ਜੇ ਕਿਤੇ ਤਾਕਤ ਇਹਨਾਂ ਨੂੰ ਮਿਲ ਗਈ, ਜੇ ਇਹਨਾਂ ਨੂੰ ਲੋਕਾਂ ਨੇ ਹੋਰ ਦੇ ਦਿੱਤੀ, ਇਹ ਤਾਂ ਇਸ ਤੋਂ ਵੀ ਜ਼ਿਆਦਾ ਹਨੇਰਗਰਦੀ, ਇਹ ਬਣੀਆਂ ਬਣਾਈਆਂ ਸਰਕਾਰਾਂ ਸੁੱਟ ਦੇਣਗੇ।
ਹੂੰ ਹੂੰ ਹੂੰ
ਇਹ ਤਾਂ ਮਤਲਬ ਇਹ ਵੱਡੀ ਗੱਲ ਨਹੀਂ ਹੈ। ਕਿਸੇ ਦਿਨ ਤੁਸੀਂ ਭਗਵੰਤ ਮਾਨ ਨੂੰ ਵੇਖੋ, ਬੀਜੇਪੀ ਦਾ ਪੱਲਾ ਪਾਈ ਫਿਰਦਾ ਹੋਊਗਾ।
ਹੂੰ ਇੰਨੇ ਲੀਡਰਾਂ ਨੂੰ ਡਰ ਹੁੰਦਾ ਕਿ ਉਹ ਕਾਣੇ ਹੁੰਦੇ ਨੇ। ਬਰਿੰਦਰ ਢਿੱਲੋਂ ਅਗਰ ਜੇ ਕਾਣਾ ਨਹੀਂ ਹੈਗਾ, ਸੱਚਾ ਹੈ, ਬਰਿੰਦਰ ਢਿੱਲੋਂ ਨੂੰ ਕਿਵੇਂ ਲੈ ਜਾਣਗੇ? ਅਗਰ ਕੋਈ ਕਾਣਾ ਹੈ ਤਾਂ ਜਾ ਰਹੇ ਆ ਫਿਰ ਸਾਰੇ।
ਨਹੀਂ, ਕਾਣੇ ਵੀ ਹੁੰਦੇ ਆ ਲੀਡਰ ਔਰ ਕਿਤੇ ਨਾ ਕਿਤੇ ਅੰਦਰੋਂ ਕਮਜ਼ੋਰ ਵੀ ਹੁੰਦੇ ਆ।
ਹੂੰ
ਆਪਦੀਆਂ ਕਮਜ਼ੋਰੀਆਂ ਔਰ ਆਪ ਦੀਆਂ ਜਦੋਂ ਤੁਸੀਂ ਰਾਜਨੀਤੀ ਨੂੰ ਤੁਸੀਂ ਕਰਨਾ ਹੀ ਤੁਸੀਂ ਇੱਕ ਇਸ ਮਨਸ਼ਾ ਦੇ ਨਾਲ ਆ ਵੀ ਹਰ ਹਾਲਾਤ ਦੇ ਵਿੱਚ ਮੈਨੂੰ ਪਾਵਰ ਚਾਹੀਦੀ ਆ।
ਹੂੰ
ਪਾਵਰਾਂ ਤਾਂ ਜਿਹੜੀਆਂ ਵਾ ਉਹ ਲੋਕਾਂ ਨੇ ਦਿੱਤੀਆਂ ਹੁੰਦੀਆਂ, ਲੇਕਿਨ ਜਿਹੜੀ ਆ ਟਾਈਟਲ ਬਣ ਗਈ ਵੀ ਐਮ ਐਲ ਏ ਐਮ ਪੀ ਤੋਂ ਬਿਨਾਂ ਸ਼ਾਇਦ ਮੇਰੀ ਜ਼ਿੰਦਗੀ ਚੱਲ ਹੀ ਨਹੀਂ ਸਕਦੀ।
ਹੂੰ
ਉਹਨੂੰ ਲੱਗਦਾ ਵੀ ਅਗਰ ਐਮ ਪੀ ਨਾ ਬਣਿਆ ਤਾਂ ਪਤਾ ਨਹੀਂ ਕੱਲ੍ਹ ਨੂੰ ਦੁਨੀਆ ਚੱਲਣੀ ਬੰਦ ਹੋ ਜਾਣੀ ਆ, ਮੇਰਾ ਘਰ ਦਾ ਸਾਰਾ ਮੇਰਾ ਜੋ ਹਾਲਾਤ ਆ, ਜੋ ਲੋਕਾਂ ਨੂੰ ਇਹ ਲੱਗਦਾ ਵਾ ਜਿਹੋ ਜਿਹੇ ਲੀਡਰਾਂ ਨੂੰ ਵੀ ਪਤਾ ਨਹੀਂ ਮੇਰੇ ਤੋਂ ਲੋਕ ਭੱਜ ਜਾਣੇ ਆ, ਵੀ ਮੇਰੇ ਕੋਲ ਲੋਕ ਵੀ ਆਉਣੋਂ ਹਟ ਜਾਣੇ ਆ।
ਬਿਲਕੁਲ।
ਇਹ ਜਿਹੜੀ ਸੋਚ ਆ ਨਾ, ਇਹ ਸੋਚ ਨੇ ਔਰ ਪੁਰਾਣੀ ਸੋਚ ਦੇ ਵਿੱਚ ਆਹ ਫਰਕ ਹੁੰਦਾ ਸੀ।
ਹੂੰ
ਪੁਰਾਣ ਪੁਰਾਣੇ ਸਮੇਂ ਦੇ ਵਿੱਚ ਐਮ ਐਲ ਏ ਐਮ ਪੀ ਤੋਂ ਵੀ ਵੱਧ ਪਾਵਰਫੁੱਲ ਲੋਕ ਹੁੰਦੇ ਸੀਗੇ ਔਰ ਲੋਕਾਂ ਦੇ ਲੀਡਰ ਹੁੰਦੇ ਸੀਗੇ ਜਿਹੜੇ ਐਮ ਐਲ ਏ ਐਮ ਪੀ ਨੂੰ ਬਣਾਉਂਦੇ ਸੀਗੇ।
ਹੂੰ ਬਿਲਕੁਲ।
ਕੁਛ ਚੰਦ ਬੰਦੇ ਸੀ ਜਿਹੜੇ M L A M P ਨਹੀਂ ਬਣਦੇ ਸੀ, ਲੇਕਿਨ ਉਹ ਬਣਾਉਣ ਦੇ ਵਿੱਚ ਬੜਾ ਵੀ ਸ਼ਮਤਾ ਰੱਖਦੇ ਸੀ। ਅੱਜ ਕੱਲ੍ਹ ਤਾਂ ਹਰ ਕੋਈ ਉੱਠਦਾ, ਭਾਵੇਂ ਸਿੰਗਰ ਆ, ਭਾਵੇਂ ਐਕਟਰ ਆ, ਭਾਵੇਂ ਕੋਈ ਨੋਰਮਲ ਬੰਦਾ, ਜਿਹੜਾ ਉੱਠਦਾ ਉਹ ਇਹੀ ਸੋਚ ਕੇ ਪੁੱਛਦਾ ਵੀ ਐਮ ਐਲ ਏ ਐਮ ਪੀ ਤੋਂ ਥੱਲੇ ਤਾਂ ਰਾਜਨੀਤੀ ਹੈ ਹੀ ਹੋਈ ਨਹੀਂ।
ਹੂੰ
ਉਹਨਾਂ ਦੀ ਸੋਚ ਆ ਵੀ ਇਹ ਲਓ ਐਮ ਐਲ ਏ ਐਮ ਪੀ ਬਣੋ ਅਤੇ ਰਾਜਨੀਤੀ ਬਸ ਇਹ ਇਹਦੇ ਆਲੇ ਦੁਆਲੇ ਹੀ ਘੁੰਮਦੀ ਆ। ਜਦ ਕਿ ਲੀਡਰੀ ਜਿਹੜੀ ਆ, ਮੈਂ ਲੀਡਰ ਲੀਡਰ ਔਰ ਪੋਲੀਟੀਸ਼ਨ 'ਚ ਇਹੀ ਫਰਕ ਹੁੰਦਾ ਵਾ ਵੀ ਜਿਹੜਾ ਲੀਡਰ ਆਦਮੀ ਹੋਊਗਾ ਨਾ, ਉਹ ਸ਼ਾਇਦ ਇਹ ਅਹੁਦਿਆਂ ਤੋਂ ਉਹਨੂੰ ਇੰਨਾ ਮਤਲਬ ਮੋਹ ਪਿਆਰ ਨਹੀਂ ਹੋਊਗਾ।
ਹੂੰ
ਲੇਕਿਨ ਹੁਣ ਜਿਨ੍ਹਾਂ ਦੇ ਤੁਸੀਂ ਨਾਂ ਲੈ ਰਹੇ ਹੋ, ਇਹ ਸਾਰੇ ਅਹੁਦਿਆਂ ਨੂੰ ਗਏ ਆ, ਇਹਨਾਂ ਨੂੰ ਸਾਰਿਆਂ ਨੂੰ ਇਹੋ ਸਿਕਿਉਰਟੀਆਂ ਨੂੰ ਗਏ ਆ।
ਹੂੰ
ਹੋਰ ਕਿਤੇ ਬਹੁਤ ਇਹਨਾਂ ਦੇ ਕੱਦ ਆ, ਇਹਨਾਂ ਦੇ ਪਿੱਛੋਂ ਜਿਹਨੇ ਕਾਂਗਰਸ ਪਾਰਟੀ ਨੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਹੋਣ, ਇਹਨਾਂ ਨੂੰ ਕਹੋ ਵੀ ਬਿਨਾਂ ਕਾਂਗਰਸ ਪਾਰਟੀ ਤੋਂ ਕੋਈ ਇਲੈਕਸ਼ਨ ਲੜਦਾ ਤੇ ਪਤਾ ਚੱਲ ਜਾਂਦਾ।
ਹੂੰ
ਜਿਨ੍ਹਾਂ ਦੇ ਵਿਰਾਸਤਾਂ ਦੀ ਤੁਸੀਂ ਗੱਲ ਕਰਦੇ ਹੋ, ਜਿਨ੍ਹਾਂ ਦੇ ਨਾਂ ਲੈ ਰਹੇ ਹੋ, ਉਹ ਨਾਂ ਪਿੱਛੋਂ ਹਟਾ ਦਿਓ ਤੇ ਜੇ ਕਿਤੇ ਦੁਬਾਰਾ ਕਿਤੇ ਪੰਜਾਬ ਦੇ ਵਿੱਚ ਕਦੀ ਮਤਲਬ ਕਿਤੇ ਕਿਤੇ ਕੋਈ ਰਾਹ ਵੀ ਲੱਭ ਜਾਂਦਾ।
ਹੂੰ ਤੁਹਾਨੂੰ ਕੀ ਲੱਗਦਾ ਜਿਸ ਤਰੀਕੇ ਨਾਲ ਰਿੰਕੂ ਸਾਹਿਬ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਏ, ਆਮ ਆਦਮੀ ਪਾਰਟੀ ਨੂੰ ਛੱਡ ਕੇ ਬੀਜੇਪੀ ਚੱਲ ਗਏ, ਇਹ ਸਾਰੀਆਂ ਚੀਜ਼ਾਂ ਹੋ ਕੀ ਰਹੀਆਂ ਨੇ? ਇੰਨਾ ਡਰ ਪਿਆ ਹੋਇਆ ਜਾਂ ਫਿਰ ਸਿਕਿਉਰਿਟੀ ਦਾ ਹੀ ਇੰਨਾ ਰਹਿੰਦਾ ਕਿ ਸਿਕਿਉਰਿਟੀ ਲੈ ਲਈਏ, ਫੇਮ ਲੈ ਲਈਏ?
ਇਹ ਤਾਂ ਤੁਸੀਂ ਉਹਨਾਂ ਤੋਂ ਪੁੱਛੋ, ਮੈਂ ਤਾਂ ਕੀ ਕਹਿ ਸਕਦਾ, ਪਰ ਮੈਨੂੰ ਮਾਨਸਿਕਤਾ ਕਮਜ਼ੋਰ ਲੱਗਦੀ ਹੈ। ਇੱਕ ਦਿਨ ਇੱਕ ਸਾਲ 'ਚ ਹੀ ਤਿੰਨ ਪਾਰਟੀਆਂ ਬਦਲ ਜਾਣਾ, ਮਤਲਬ ਐਡੇ ਅਨਸਟੇਬਲ ਮਾਈਂਡ ਹੈਗੇ ਆ ਇਹ।
ਹੂੰ ਹੂੰ
ਇਹਨੂੰ ਇਹੋ ਹੀ ਨਹੀਂ ਪਤਾ ਚੱਲਦਾ ਪਿਆ ਵੀ ਮੈਂ ਕਿਹੜੀ ਪਾਰਟੀ ਜਾਣਾ, ਕਿਹੜੀ 'ਚ ਰਹਿਣਾ।
ਹੂੰ
ਔਰ ਲੋਕਾਂ ਨੂੰ ਵੀ ਹੁਣ ਸੋਚਣਾ ਪਊਗਾ, ਲੋਕ ਸੋਚਣ ਵੀ ਕੀ ਯਾਰ ਅਸੀਂ ਇਹੋ ਜਿਹੇ ਬੰਦਿਆਂ ਨੂੰ ਹੀ ਅੱਗੇ ਲਈ ਜਾਣਾ ਬਾਰ-ਬਾਰ।
ਹੂੰ ਬਿਲਕੁਲ।
ਵੋਟਾਂ ਤਾਂ ਲੋਕਾਂ ਨੇ ਹੀ ਪਾਣੀਆਂ ਨਾ।
ਹੂੰ
ਹੁਣ ਉਹ ਜਿਹੜੇ ਆਮ ਜਨਤਾ ਵਾ, ਜਿਹੜੀ ਜਨਤਾ ਜਨਾਰਦਨ ਜਿਹਨੂੰ ਕਹੀਦਾ, ਉਹ ਵੀ ਵੇਖਣਾ ਇਹ ਪਲਟੂ ਰਾਮਾਂ ਨੂੰ ਵੋਟਾਂ ਪਾਈ ਜਾਣੀਆਂ, ਜਿਨ੍ਹਾਂ ਦਾ ਆਪ ਦਾ ਕੋਈ ਕਿਰਦਾਰ ਨਹੀਂ, ਸਟੈਂਡ ਨਹੀਂ।
ਹੂੰ ਹੂੰ
ਹੁਣ ਜੇ ਲੋਕ ਇਹਨਾਂ ਨੂੰ ਵੋਟਾਂ ਪਾ ਦੇਣਗੇ ਤੇ ਫਿਰ ਅਗਲੀ ਵਾਰ ਨੂੰ ਫਿਰ ਦੁਬਾਰਾ ਪੰਦਰਾਂ ਵੀਹ ਤਿਆਰ ਹੋਣਗੇ।
ਹੂੰ
ਔਰ ਉਹ ਇਹੋ ਹੀ ਮਤਲਬ ਜਿਹੜੀ ਆ ਵੀ ਓਪਰਚੁਨਿਟਿਜ਼ਮ ਔਰ ਇਹੋ ਹੀ ਰਾਜਨੀਤੀ ਕਰ ਕਰਕੇ ਉਹਨਾਂ ਦਾ ਕੰਮ ਚੱਲੀ ਜਾਊਗਾ।
ਬਿੱਟੂ ਸਾਹਿਬ ਹੋਰਾਂ ਦਾ ਵੀ ਜ਼ਿਕਰ ਕੀਤਾ, ਕਾਂਗਰਸ ਭਵਨ ਦੇ ਵਿੱਚ ਬੁੱਤ ਲੱਗਿਆ ਹੋਇਆ ਬੇਅੰਤ ਸਿੰਘ ਹੋਰਾਂ ਦਾ। ਤੁਹਾਨੂੰ ਕੀ ਲੱਗਦਾ ਕਿ ਹੁਣ ਬੀਜੇਪੀ ਦੇ ਵਿੱਚ ਗਏ ਨੇ ਕਿ ਇੱਥੇ ਚੰਡੀਗੜ੍ਹ ਬੀਜੇਪੀ ਆਫਿਸ ਲੱਗ ਸਕਦਾ ਬੁੱਤ ਲਵਾ ਸਕਦੇ ਨੇ, ਜਾਂ ਫਿਰ ਜਿਹੜਾ ਇੱਥੇ ਵੀ ਲੱਗਿਆ ਉਹ ਵੀ ਕਾਂਗਰਸ ਸੋਚ ਲੇ ਕਿ ਇਹਨੂੰ ਵੀ ਰਿਮੂਵ ਕੀਤਾ ਜਾਵੇ?
ਬਿੱਟੂ ਨੂੰ ਕੋਈ ਜਿੰਨਾ ਇੱਥੇ ਬੋਲਦਾ ਹੁੰਦਾ ਸੀ ਨਾ, ਉੱਥੇ ਆਵਾਜ਼ ਤਾਂ ਕੱਢ ਕੇ ਵਿਖਾ ਦੀ।
ਹੂੰ ਹੂੰ
ਜਿੰਨਾ ਇੱਥੇ ਪਾਰਟੀ 'ਚ ਤੁਸੀਂ ਬੋਲਦੇ ਸੀ, ਕਦੀ ਪੀਸੀਸੀ ਪ੍ਰਧਾਨ ਨੂੰ ਬੋਲਤਾ, ਕਦੀ ਮੁੱਖ ਮੰਤਰੀ ਨੂੰ ਬੋਲਤਾ, ਕਦੀ ਕਿਸੇ ਨੂੰ ਬੋਲਤਾ, ਉੱਥੇ ਕਾ ਇੱਕ ਸ਼ਬਦ ਤਾਂ ਕੱਢ ਕੇ ਵਿਖਾ ਦੀ।
ਹੂੰ ਹੂੰ
ਉਸ ਪਾਰਟੀ ਦੇ ਵਿੱਚ ਤਾਂ ਡਿਕਟੇਟਰਸ਼ਿਪ ਆ ਪੂਰੀ।
ਹੂੰ
ਉੱਥੇ ਦਾ ਕੋਈ ਲੀਡਰ ਲੈ ਜਾਖੜ ਸਾਹਿਬ ਤੋਂ ਪੁੱਛ ਲਓ, ਜੇ ਕਿਸੇ ਦੇ ਉਲਟ ਬੋਲ ਕੇ ਵਿਖਾ ਦੇਣ।
ਹੂੰ
ਗੱਲ ਜਿਹੜੀ ਉਹਨਾਂ ਦੀ ਲਾਈਨ ਆ ਨਾ, ਉਹ ਇਹ ਕਹਿੰਦੇ ਆ ਵੀ ਨਾ ਤਾਂ ਲੀਡਰ ਬਣਨ ਦੇਣਾ ਤੁਹਾਨੂੰ, ਨਾ ਤੁਹਾਨੂੰ ਕੋਈ ਮਤਲਬ ਜਿਸ ਤਰੀਕੇ ਦਾ ਤੁਸੀਂ ਮਤਲਬ ਵਿਰੋਧ ਕਰਦੇ ਹੋ, ਓਪਨਲੀ ਵਿਰੋਧ ਕਰਕੇ ਵਿਖਾ ਦੇਣ ਕਦੀ।
ਹੂੰ ਹੂੰ
ਇਸ ਪਾਰਟੀ ਦੇ ਵਿੱਚ ਸਾਡੀ ਕਮੀਆਂ ਪੇਸ਼ੀਆਂ ਵੀ ਆ ਇਹ, ਔਰ ਸਾਡੀ ਕਿਸੇ ਟਾਈਮ ਦੀ ਇਹ ਖੂਬਸੂਰਤੀ ਵੀ ਇਹ ਆ। ਠੀਕ ਆ, ਲੋਕਾਂ ਦੇ ਵਿੱਚ ਇੱਥੇ ਬੋਲਣ ਦੀ ਜ਼ਿਆਦਾ ਜਿਹੜੀ ਆਜ਼ਾਦੀ ਮਿਲੀ ਹੋਈ ਆ, ਉਸ ਪਾਰਟੀ ਦੇ ਵਿੱਚ ਤਾਂ ਤੁਸੀਂ ਖਾਣਾ ਕੀ ਆ, ਪਾਣਾ ਕੀ ਆ, ਬੋਲਣਾ ਕੀ ਆ, ਉਹ ਵੀ ਉੱਪਰੋਂ ਮੋਦੀ ਸਾਹਿਬ ਦੇ ਡਾਇਰੈਕਸ਼ਨ ਦੇ ਹਿਸਾਬ ਨਾਲ ਹੀ ਆਉਂਦਾ ਵਾ। ਤੇ ਹੁਣ ਪਤਾ ਚੱਲੂਗਾ Ravneet Singh Bittu ਨੂੰ ਤੁਸੀਂ ਬੁੱਤ ਲਵਾਉਣ ਦੀਆਂ ਗੱਲਾਂ ਕਰਦੇ ਹੋ, ਜੇ ਮੂੰਹ ਚੋਂ ਜ਼ਬਾਨ ਵੀ ਨਿਕਲ ਜੇ ਉੱਥੇ ਜਾ ਕੇ ਤਾਂ ਕਹਿ ਦਿਓ।
ਮਤਲਬ ਜਿਸ ਹਿਸਾਬ ਨਾਲ ਕਾਂਗਰਸ ਨੇ ਬਿੱਟੂ ਸਾਹਿਬ ਨੂੰ ਚੱਕਿਆ, ਇੰਨਾ ਅੱਗੇ ਲੈ ਕੇ ਆਏ, ਭਾਵੇਂ ਮੈਂਬਰ ਆਫ ਪਾਰਲੀਮੈਂਟ ਰਹੇ, ਭਾਵੇਂ ਉਹਨਾਂ ਦੇ ਪਰਿਵਾਰ ਨਾਲ ਸਾਰਾ ਨਾਲ ਲੈ ਕੇ ਚੱਲੇ, ਉਹ ਬੀਜੇਪੀ ਦੇ ਵਿੱਚ ਕੁਝ ਨਹੀਂ ਮਿਲਣਾ ਉਹਨਾਂ ਨੂੰ, ਫਿਰ ਉਹ ਚੁੱਪ ਕਰਕੇ ਬੈਠੇ ਰਹਿਣਗੇ ਹੱਥ ਦੇ ਉੱਤੇ ਧਰ ਕੇ। ਕੀ ਪਤਾ ਇੱਥੋਂ ਫਿਰ ਬੀਜੇਪੀ ਦੀ ਸੀਟ ਕੱਢ ਜਾਣ, ਕਿਉਂਕਿ ਉਹਨਾਂ ਦੇ ਨਾਲ ਲੋਕ ਜੁੜੇ ਹੋਏ ਨੇ ਕਹਿੰਦੇ ਜ਼ਮੀਨੀ ਪੱਧਰ ਤੇ।
ਚਲੋ ਇਹ ਤਾਂ ਭਾਈ ਸਮਾਂ ਦੱਸਦਾ, ਲੋਕ ਲੋਕ ਸਭ ਤੋਂ ਵੱਡੇ ਆ।
ਹੂੰ
ਸੀਟ ਕੱਢ ਜਾਣ ਨਾ ਕੱਢ ਜਾਣ, ਰਹਿਣਗੇ ਤਾਂ ਦੋਗਲਾ ਹੀ ਨਾ ਬਿੱਟੂ।
ਹੂੰ
ਜਿਸ ਪਾਰਟੀ ਨੇ ਸਭ ਕੁਝ ਦਿੱਤਾ, ਜੋ ਮਰਜ਼ੀ ਉਹ ਕਹੀ ਜਾਵੇ,
ਹੂੰ
ਅਗਰ ਇਹਨਾਂ ਨੂੰ ਲੱਗਦਾ, ਉਹਨੂੰ ਲੱਗਦਾ ਵੀ ਸਰਕਾਰ ਬਣ ਜਾਣੀ ਆ ਇੱਥੇ, ਜਾਂ ਪਤਾ ਨਹੀਂ ਮੈਨੂੰ ਤਾਕਤ ਮਿਲ ਜਾਣੀ ਔਰ ਮੈਂ ਪਤਾ ਨਹੀਂ ਪੰਜਾਬ ਦੇ ਵਿੱਚ ਕੀ ਇਹੋ ਜਿਹਾ ਕਰ ਦੇਣਾ ਵਾ।
ਹੂੰ
ਸੋ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੂਗਾ ਨਾ। ਹਾਂ, ਕੀ ਪਤਾ ਉਹਨਾਂ ਨੂੰ ਅਹੁਦੇ ਮਿਲ ਜਾਣ। ਅਹੁਦੇ ਤਾਂ ਇੱਥੇ ਇਹਨਾਂ ਨੇ ਭਜਨ ਲਾਲ ਆਪਣਾ ਕਹਿੰਦੇ ਕਈਆਂ ਨੂੰ ਦੇ ਦਿੱਤੇ,
ਹੂੰ
ਅਹੁਦੇ ਤਾਂ ਇਹਨਾਂ ਨੇ ਕਈਆਂ ਨੂੰ ਦਿੱਤੇ ਆ। ਕੀ ਕਰਤਾ ਨਾ ਹਰਿਆਣੇ ਵਾਲੇ ਮਨੋਹਰ ਲਾਲ ਨੇ ਹਰਿਆਣੇ ਦਾ, ਜਾਂ ਕੋਈ ਨਵੇਂ ਰਾਜਸਥਾਨ ਦੇ ਸੀਐਮ ਬਣਾਏ ਆ।
ਹੂੰ ਬਿਲਕੁਲ।
ਅਗਰ ਅਹੁਦਿਆਂ ਦੇ ਨਾਲ ਹੀ ਸਭ ਕੁਝ ਹੁੰਦਾ ਹੋਵੇ ਤਾਂ ਅਹੁਦੇ ਤਾਂ ਇਸ ਪਾਰਟ ਇਸ ਦੇਸ਼ ਦੇ ਵਿੱਚ ਉੱਨੀ ਸੌ ਬਵੰਜਾ ਤੋਂ ਜਦੋਂ ਸਰਕਾਰ ਆਈ ਆ, ਉਦੋਂ ਤੋਂ ਮੁੱਖ ਮੰਤਰੀ ਮੰਤਰੀ ਬਣਦੇ ਹੀ ਆ ਰਹੇ ਆ।
ਹੂੰ
ਸੋ ਇਹ ਇਹ ਜਿਹੜੀ ਇੱਕ ਧਾਰਨਾ ਵਾ ਨਾ ਵੀ ਪਤਾ ਨਹੀਂ ਮੈਂ ਮੁੱਖ ਮੰਤਰੀ ਬਣ ਜਾਣਾ ਉੱਥੇ ਜਾ ਕੇ, ਜਿਹਦੀ ਸੋਚ ਆ ਨਾ ਉਹਨੇ ਆਪੋਜੀਸ਼ਨ 'ਚ ਰਹਿ ਕੇ ਵੀ ਕੰਮ ਕਰਵਾ ਜਾਣੇ, ਜਿਹਦੇ ਅੰਦਰ ਲੋਕਾਂ ਦੀ ਤਾਕਤ ਆ ਔਰ ਜਿਹਦੇ ਅੰਦਰ ਹੈਗਾ ਉਸ ਹਿਸਾਬ ਨਾਲ ਹੀ ਚੱਲ ਪੈਣਾ।
ਤੁਸੀਂ ਡਿਮਾਂਡ ਕਰੋਗੇ ਕਿ ਬੁੱਤ ਲੱਗਣਾ ਚਾਹੀਦਾ ਉਹਨਾਂ ਦਾ ਉੱਥੇ ਬੀਜੇਪੀ ਦੇ ਵਿੱਚ ਦਫ਼ਤਰ ਦੇ ਵਿੱਚ, ਕਿ ਜਿਸ ਤਰੀਕੇ ਨਾਲ ਕਾਂਗਰਸ ਨੇ ਲਵਾਇਆ ਇੱਥੇ ਲੱਗਿਆ ਹੋਇਆ ਸੀਗਾ, ਕਿ ਉੱਥੇ ਵੀ ਲੱਗੇ?
ਮੈਂ ਕਿਉਂ ਡਿਮਾਂਡ ਕਰੂੰਗਾ, ਮੈਨੂੰ ਕੀ ਲੋੜ ਪਈ ਆ?
ਹੂੰ ਤੁਸੀਂ ਚਾ ਤੁਸੀਂ ਚਾਹੁੰਦੇ ਹੋ ਕਿ ਬਿੱਟੂ ਸਾਹਿਬ ਵੀ ਡਿਮਾਂਡ ਕਰਨ, ਜਿਵੇਂ ਤੁਸੀਂ ਕਹਿ ਰਹੇ ਹੋ ਉਹਨਾਂ ਦੇ ਸਾਹ ਨਹੀਂ ਨਿਕਲਣਾ ਉੱਥੇ?
ਮੇਰੇ ਮੇਰੇ ਮੈਂ ਉਹਨਾਂ ਦੇ ਉਹਨਾਂ ਦਾ ਪਰਿਵਾਰ, ਉਹਨਾਂ ਦੀ ਵਿਰਾਸਤ, ਉਹਨਾਂ ਦੇ ਹਿਸਾਬ ਨਾਲ। ਨਾਲੇ ਮੈਂ ਕਹਿੰਦਾ ਗੁਰਕੀਰਤ ਕੋਟਲੀ ਤਾਂ ਇੱਧਰ ਆ, ਹੁਣ ਕੀ ਅੱਧਾ ਅੱਧਾ ਬੁੱਤ ਲਾ ਕੇ ਅੱਧਾ ਉਹ ਲੈ ਜੂ, ਅੱਧਾ ਉਹ ਲੈ ਜੂ, ਮਤਲਬ ਕੀ ਇਹਨਾਂ ਦੇ ਇਹਨਾਂ ਦੇ ਮਤਲਬ ਆਪਣੀ ਰਾਜਨੀਤੀ 'ਚ ਆਪਾਂ ਇਹ ਸੋਚਦੇ ਹਾਂ ਵੀ ਜਿਹਦੀ ਵੀ ਜੋ ਮਤਲਬ ਹੈਗਾ ਵਾ ਵੀ ਮਤਲਬ ਆਪਾਂ ਉਹਨੂੰ ਵਿਰਾਸਤ ਉਹਨੂੰ ਮੰਨਦੇ ਹਾਂ, ਉਹਨਾਂ ਦੀ ਉਹ ਦੇ ਰਹੇ ਆ।
ਹੂੰ ਹੂੰ
ਮੈਂ ਮੈਂ ਨਾਲੇ ਮੇਰੇ ਵੱਲੋਂ ਉਹ ਲਵਾ ਲੇ, ਉਹ ਨਾ ਲਵਾਵੇ, ਇੱਥੇ ਲੱਗੇ ਨਾ ਲੱਗੇ, ਮੈਨੂੰ ਕੋਈ ਫਰਕ ਨਹੀਂ ਹੈਗਾ।
ਅੱਜ ਮੀਟਿੰਗ ਵੀ ਹੈ ਤੁਹਾਡੀ, ਮੀਟਿੰਗ ਦੇ ਵਿੱਚ ਕੋਈ ਫੈਸਲੇ ਲਿੱਤੇ ਜਾ ਸਕਦੇ ਨੇ ਇਸ ਚੀਜ਼ ਨੂੰ ਲੈ ਕੇ ਕਿ ਜੋ ਬੁੱਤ ਲੱਗਿਆ ਹੋਇਆ ਇਸ ਦੇ ਉੱਤੇ ਵਿਚਾਰ ਚਰਚਾ, ਕਿਉਂਕਿ ਬਹੁਤ ਗੱਲਾਂ ਨਿਕਲਣੀਆਂ ਨੇ, ਆਉਣੀਆਂ ਨੇ ਸਾਹਮਣੇ। ਤੁਸੀਂ ਡੂੰਘਾਈ ਦੇ ਵਿੱਚ ਇਹ ਗੱਲ ਰੱਖ ਸਕਦੇ ਹੋ ਕਿ ਇਸ ਦੇ ਉੱਤੇ ਵੀ ਚਰਚਾ ਕੀਤੀ ਜਾ ਸਕੇ?
ਨਹੀਂ ਨਹੀਂ ਭਾਈ, ਇਸ ਤੋਂ ਵੱਡੇ ਮੁੱਦੇ ਹੋਰ ਬਹੁਤ ਪਏ ਆ। ਇਹ ਕੋਈ ਮੁੱਦਾ ਐਡਾ ਵੱਡਾ ਨਹੀਂ ਹੈਗਾ।
ਹੂੰ
ਜੇ ਹੋਰ ਬੇਰੁਜ਼ਗਾਰੀ ਦਾ ਹਾਲ ਆ, ਨੌਜਵਾਨ ਬਾਹਰ ਨੂੰ ਜਾ ਰਿਹਾ ਵਾ, ਨਸ਼ੇ ਦਾ ਦੌਰ ਵੱਧ ਰਿਹਾ, ਲਾਅ ਐਂਡ ਆਰਡਰ the issue ਆ, ਜਾਂ ਕਾਂਗਰਸ ਪਾਰਟੀ ਦੇ ਵਿੱਚ ਆਪ ਦੇ ਕੈਂਪੇਨ ਦੇ ਇਸ਼ੂਜ਼ ਆ, ਸਾਰੇ ਇਸ਼ੂਜ਼ ਹੈਗੇ ਆ, ਇਹ ਐਡਾ ਇੰਪੋਰਟੈਂਟ ਇਸ਼ੂ।
ਹੂੰ ਬਹੁਤ ਸ਼ੁਕਰੀਆ। BarinderDhillon ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ ਬੇਅੰਤ ਸਿੰਘ ਹੋਰਾਂ ਦਾ ਜਿਹੜਾ ਸਟੈਚੂ ਲੱਗਿਆ ਹੋਇਆ ਕਾਂਗਰਸ ਭਵਨ ਦੇ ਵਿੱਚ, ਉਸ ਦੇ ਉੱਤੇ ਚਰਚਾ ਕਰ ਰਹੇ ਸੀਗੇ। ਪਰ ਸਾਹਮਣੇ ਨਿਕਲਣਾ ਬੀਜੇਪੀ ਪਾਰਟੀ ਦੇ ਵਿੱਚ, ਕਿਉਂਕਿ ਤਾਨਾਸ਼ਾਹੀ ਸਰਕਾਰ ਹੈ, ਪ੍ਰਧਾਨ ਮੰਤਰੀ ਜਦੋਂ ਤੱਕ ਕੁਝ ਕਹਿੰਦੇ ਨਹੀਂ ਉੱਥੋਂ ਤੱਕ ਕੋਈ ਪੱਤਾ ਵੀ ਨਹੀਂ ਹਿਲਦਾ, ਅਜਿਹਾ ਕਹਿੰਦੇ ਨਜ਼ਰ ਆਏ। ਬੁੱਤ ਲਾਉਣਾ ਤਾਂ ਦੂਰ ਦੀ ਗੱਲ ਆ। ਆਉਣ ਵਾਲੇ ਦਿਨਾਂ ਵਿੱਚ ਕੀ ਤਸਵੀਰ ਹੁੰਦੀ ਹੈ ਇਹ ਵੀ ਦੇਖਣਾ ਆਏਗਾ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।